ਹੋਰ ਤਰ ਹੋਵੇਗਾ। ਅਸੀਂ ਹਰ ਇੱਕ ਨੂੰ ਜਗਾਉਂਦੇ ਹੋਏ ਬਸ ਮੰਚ ਤੋਂ ਉਤਰਦੇ ਇੱਕੋ ਗੱਲ ਆਖਣੀ ਹੈ, ਜਾਗੋ ਰੇ ਜਾਗੋ ਰੇ ਭਾਈ, ਜਾਗੋ, ਜਾਗੋ, ਜਾਗੋ ਰੇ ਜਾਗੋ। Thank you, thank you. ਬਸ ਇੱਕ ਮਿੰਟ ਮੈਂ ਹੋਰ ਲੈ ਲਾਂ, ਮੈਨੂੰ ਲੱਗਾ ਮੈਂ ਆਰਟਿਸਟਾਂ ਨੂੰ ਕਰਾ ਦਿਆਂ, ਤੁਹਾਡੇ ਨਾਲ ਪਹਿਚਾਣ ਕਰਾ ਦਿਆਂ।
ਏਕ ਕਹਿਰ ਕਮਾਇਆ, ਚੰਗੇ ਭਲੇ ਇਸ ਵਸਦੇ ਘਰ ਨੂੰ, ਹਾਏ। ਚੰਗੇ ਭਲੇ ਇਸ ਵਸਦੇ ਘਰ ਨੂੰ ਕਿਉਂ ਤੂੰ ਲਾਂਬੂ ਲਾਇਆ? ਇਹ ਕੀ ਕਹਿਰ ਕਮਾਇਆ, ਇਹ ਕੀ ਕਹਿਰ ਕਮਾਇਆ।
ਓ ਸਰਪੰਚਾ, ਇਹ ਜਗਤਾਰ ਕਿਉਂ ਨਹੀਂ ਬੰਦੇ?
ਭੁੱਲੇ ਵਿਸਰੇ ਲੋਕਾਂ, ਹਾਏ, ਨਸ਼ਿਆਂ ਦੇ ਦਰਿਆ ਵਿੱਚ ਡੁੱਬਿਆਂ ਨੂੰ ਕੋਈ ਆਸ ਦਿਖਾਵੇ। ਨਸ਼ਿਆਂ ਦੇ ਦਰਿਆ ਵਿੱਚ ਡੁੱਬਿਆਂ ਨੂੰ ਕੋਈ ਆਸ ਦਿਖਾਵੇ। ਚੌਹੀ ਚੌਹੀ ਪਾਸੀ ਦੌਰ ਬਾਜ਼ਾਰੀ।
ਦੇ ਨਾਂ ਦੇ ਉੱਤੇ ਮਿਸ਼ਨ ਹੁਸ਼ਿਆਰ ਚਾਲੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਔਰ ਇਹਦੇ ਵਿੱਚ ਸਾਰੀਆਂ ਪੰਚਾਇਤਾਂ ਨੂੰ ਨਾਲ ਲਾ ਕੇ, ਵੱਡੀ ਗੱਲ ਇਹ ਹੈ, ਬਹੁਤ ਅੱਛੀ ਗੱਲ ਹੈ, ਕਿਉਂਕਿ ਪਬਲਿਕ ਪਾਰਟਿਸਿਪੇਸ਼ਨ ਦੇ ਨਾਲ ਹੀ ਕਿਸੇ ਚੀਜ਼ ਤੇ ਅਸੀਂ ਕਾਮਯਾਬੀ ਪਾ ਸਕਦੇ ਹਾਂ। ਔਰ ਇਹਦੇ ਵਿੱਚ ਅੱਜ ਸਰਪੰਚਾਂ, ਪੰਚਾਂ ਦਾ ਔਰ ਲੰਬੜਦਾਰਾਂ ਦਾ, ਪਿੰਡ ਦੀ ਪੰਚਾਇਤਾਂ ਦਾ ਸ਼ਾਮਲ ਹੋਣਾ, ਇਹ ਬਹੁਤ ਅੱਛਾ ਹੈ। ਔਰ ਅਗਰ ਉਹਨਾਂ ਨੂੰ ਲੱਗਦਾ ਵੀ ਪਿੰਡ ਦੇ ਵਿੱਚ ਕੋਈ ਇਦਾਂ ਦੇ ਬੰਦੇ ਜਾਂ ਆ ਕੇ ਵੇਚਦੇ ਆ ਜਾਂ ਲੈ ਰਹੇ ਆ, ਉਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਪੁਲਿਸ ਦੇ।
ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਮਿਸ਼ਨ ਹੁਸ਼ਿਆਰ ਦੀ ਲਾਂਚ ਕੀਤੀ ਗਈ ਹੈ। ਇੱਥੇ ਹੁਸ਼ਿਆਰਪੁਰ ਬਲਾਕ 1 ਤੇ 2 ਦੇ ਸਾਰੇ ਸਰਪੰਚ ਤੇ ਪੰਚ ਮੈਂਬਰਸ ਨੂੰ ਬੁਲਾ ਕੇ ਉਹਨਾਂ ਨਾਲ, ਮੈਂ ਕਹਾਂਗੀ, ਸੈਮੀਨਾਰ ਨਹੀਂ, ਇੱਕ ਫੀਡਬੈਕ ਮੀਟਿੰਗ ਰੱਖੀ ਗਈ ਹੈ, ਜਿੱਥੇ ਸਰਪੰਚਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਉਹਨਾਂ ਨੂੰ ਕੀ ਲੱਗਦਾ ਹੈ, ਉਹਨਾਂ ਦੇ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈ ਜਾਂ ਨਹੀਂ ਵਿਕਦਾ ਤੇ ਕਿਸ ਤਰ੍ਹਾਂ ਇਸ ਨੂੰ ਰੋਕਿਆ ਜਾ ਸਕਦਾ ਹੈ। ਇਸੇ ਤਰ੍ਹਾਂ ਦੀ ਮੀਟਿੰਗ ਹੋਰ ਵੀ ਅੱਗੇ ਵੀ ਜਾਰੀ ਰੱਖੀ ਜਾਵੇਗੀ। ਜਲਦੀ ਅਸੀਂ ਇੱਕ ਮੀਟਿੰਗ ਸਕੂਲ ਦੇ ਇੰਚਾਰਜਸ ਨਾਲ ਵੀ ਕਰ ਰਹੇ ਹਾਂ। 2 ਦਿਨ ਪਹਿਲਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ ਵੀ ਆਪਣਾ ਵਿਜ਼ਿਟ ਕਰਕੇ ਆਏ ਹਾਂ, ਉੱਥੇ ਵੀ ਜੋ ਇਨਮੇਟਸ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਸਾਰੀ ਮੀਟਿੰਗਸ ਦਾ ਪਰਪਸ ਇਹੀ ਹੈ ਕਿ ਅਸੀਂ ਇੱਕ ਪਾਰਟਨਰਸ਼ਿਪ ਬਣਾਈਏ ਜਿਸ ਦੇ ਵਿੱਚ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਜੋ ਨਸ਼ੇ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਨਸ਼ਾ ਬਹੁਤ ਵਿਕਦਾ ਹੈ, ਇਸ ਨੂੰ ਖਤਮ ਕਰ ਸਕੀਏ ਤੇ ਨਾਲ ਹੀ ਨਾਲ ਅਵੇਅਰਨੈਸ ਐਂਡ ਰੀਹੈਬਿਲਿਟੇਸ਼ਨ ਤੇ ਵੀ ਕੰਮ ਕੀਤਾ ਜਾ ਰਿਹਾ ਹੈ। ਅੱਗੇ ਵੀ ਇਸ ਤਰ੍ਹਾਂ ਦੀ ਮੀਟਿੰਗਸ ਕੀਤੀਆਂ ਜਾਣਗੀਆਂ ਤੇ ਨਾਲ ਹੀ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਵਸਨੀਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਨੋਟ ਵੀ ਕਰ ਸਕਦੇ ਹੋ, ਨੀਚੇ ਫਲੈਸ਼ ਕਰ ਦਿੱਤੇ ਜਾਣਗੇ ਨੰਬਰ, ਹੈਲਪਲਾਈਨ ਨੰਬਰ, ਜਿਹਦੇ ਉੱਤੇ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹਾਂ। ਅਸੀਂ ਇਹ ਆਸ਼ਵਾਸਨ ਦਿਲਾਉਂਦੇ ਹਾਂ ਕਿ ਇਨਫੋਰਮੇਸ਼ਨ ਸ਼ੇਅਰ ਕਰਨ ਵਾਲੇ ਦੀ ਆਇਡੈਂਟੀਟੀ ਨੂੰ ਵੀ ਗੁਪਤ ਰੱਖਿਆ ਜਾਏਗਾ ਤੇ ਨਾਲ ਹੀ ਸਾਰੀ ਇਨਫੋਰਮੇਸ਼ਨ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਹ ਨਸ਼ਾ ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਸ ਨੂੰ ਅਸੀਂ ਖਤਮ ਨਹੀਂ ਕਰ ਸਕਦੇ ਜਾਂ ਫਿਰ ਜਿਸ ਤੋਂ ਅਸੀਂ ਲੜ ਨਹੀਂ ਸਕਦੇ। ਬਿਲਕੁਲ ਵੀ ਇਸ ਤਰ੍ਹਾਂ ਦੀ ਗੱਲ ਨਹੀਂ। ਜੇਕਰ ਅਸੀਂ ਸਾਰੇ ਮਿਲ ਜਾਂਦੇ ਹਾਂ ਤਾਂ ਅਸੀਂ ਇਸ ਦਾ ਬਿਲਕੁਲ ਖਾਤਮਾ ਕਰ ਸਕਦੇ ਹਾਂ। ਮੈਂ ਇੱਕ ਵਾਰੀ ਫੇਰ ਹੁਸ਼ਿਆਰਪੁਰ ਦੇ ਸਾਰੇ ਹੀ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਪ੍ਰਸ਼ਾਸਨ ਦਾ, ਪੁਲਿਸ ਦਾ ਇਸ ਦੇ ਵਿੱਚ ਸਾਥ ਦਿਓ ਤਾਂ ਕਿ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ ਤੇ ਹੁਸ਼ਿਆਰਪੁਰ ਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾ ਸਕੀਏ। Thank you very
ਤੇ ਜਿਹੜੀ ਸੰਪਰਕ ਮੀਟਿੰਗਸ ਪੰਜਾਬ ਪੁਲਿਸ ਵੱਲੋਂ ਕਰਾਈ ਜਾ ਰਹੀ ਹੈਗੀ, ਉਹਦੀ ਲੜੀ ਦੇ ਵਿੱਚ ਅੱਜ ਡੀਸੀ ਸਾਹਿਬ ਹੁਸ਼ਿਆਰਪੁਰ ਤੇ ਐਸਡੀਐਮ ਸਾਹਿਬ ਹੁਸ਼ਿਆਰਪੁਰ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਅਸੀਂ ਹੁਸ਼ਿਆਰਪੁਰ 'ਚ ਹੁਸ਼ਿਆਰਪੁਰ ਬਲਾਕ 1 ਤੇ 2 ਦੇ ਲਗਭਗ 300 ਪਿੰਡਾਂ ਦੇ ਸਰਪੰਚ ਪੰਚ ਸਾਹਿਬਾਨ ਦੇ ਨਾਲ ਮੀਟਿੰਗ ਕੀਤੀ ਹੈਗੀ, ਜਿਹਦਾ ਮਕਸਦ ਹੈਗਾ ਪੁਲਿਸ ਪ੍ਰਸ਼ਾਸਨ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇੱਕ ਬ੍ਰਿਜ ਬਣਾਉਣਾ, ਉਹ ਜਿਹੜਾ ਗੈਪ ਹੈਗਾ ਉਹਨੂੰ ਘੱਟ ਕਰਨਾ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹਨੂੰ ਇੱਕ ਮੁਕੰਮਲ ਤੌਰ ਤੇ ਜਿਹੜੇ ਵਿਲੇਜ ਲੈਵਲ ਤੇ ਰਿਪਰੈਜ਼ੈਂਟੇਟਿਵ ਹੈਗੇ ਉਹਨਾਂ ਨੂੰ ਸ਼ਾਮਿਲ ਕਰਦੇ ਹੋਏ ਨਸ਼ਾ ਨੂੰ ਖਤਮ ਕਰਨਾ, ਉਹਦੇ ਲੜੀ ਦੇ ਵਿੱਚ ਅੱਜ ਮੀਟਿੰਗ ਕੀਤੀ ਹੈਗੀ। ਇਸ ਮੀਟਿੰਗ ਦੇ ਵਿੱਚ ਆਪਣੇ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮਾਨਯੋਗ ਐਮਐਲਏ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ, ਡੀਸੀ ਸਾਹਿਬ ਹੁਸ਼ਿਆਰਪੁਰ ਕੋਮਲ ਮਿੱਤਲ ਜੀ ਤੇ ਮੇਰੇ ਨਾਲ ਐਸਡੀਐਮ ਸਾਹਿਬ ਨਾਲ ਆਫਸਰਸ, ਐਸਪੀਜ਼, ਡੀਐਸਪੀਜ਼ ਨੇ ਪਾਰਟਿਸਿਪੇਟ ਕੀਤਾ। 300 ਦੇ ਲਗਭਗ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਨੇ ਲਗਭਗ 700 800 ਦੀ ਤਾਦਾਦ ਦੇ ਵਿੱਚ ਪਾਰਟਿਸਿਪੇਟ ਕੀਤਾ। ਅਸੀਂ ਆਹੀ ਸਾਰਿਆਂ ਨੂੰ ਅਸ਼ੋਰ ਕੀਤਾ ਹੈਗਾ ਕਿ ਸਾਡਾ ਕਮਿਟਮੈਂਟ ਹੈਗਾ ਹੁਸ਼ਿਆਰਪੁਰ ਨੂੰ ਡਰੱਗ ਫ੍ਰੀ ਬਣਾਉਣਾ ਤੇ ਇਹਦੇ ਵਾਸਤੇ ਅਸੀਂ ਆਪਣਾ ਜਿਹੜਾ ਮਿਸ਼ਨ ਹੁਸ਼ਿਆਰ ਹੈਗਾ, ਜਿਹੜੇ ਸੰਪਰਕ ਮੀਟਿੰਗਸ ਦੇ ਤਹਿਤ ਸ਼ੁਰੂ ਕੀਤਾ ਗਿਆ ਹੈਗਾ, ਉਹਦੇ ਵਿੱਚ ਆ ਪਿੰਡਾਂ ਦੇ ਸਰਪੰਚ ਪੰਚ ਦੇ ਸਹਿਯੋਗ ਦੇ ਨਾਲ ਆਪਾਂ ਪਹਿਲਾਂ ਟਾਰਗੇਟ ਕਰ ਰਹੇ ਹੈਗੇ ਹੁਸ਼ਿਆਰਪੁਰ ਦੇ ਬਲਾਕ 1 ਤੇ 2 ਨੂੰ, ਜਿਹਦੇ ਵਿੱਚ ਸਰਪੰਚ ਪੰਚ ਸਾਹਿਬਾਨ ਵੱਲੋਂ ਕਮਿਟਮੈਂਟ ਸ਼ੋਅ ਕੀਤਾ ਗਿਆ ਹੈਗਾ ਨਸ਼ਿਆਂ ਦੇ ਖਿਲਾਫ ਪ੍ਰਸ਼ਾਸਨ ਤੇ ਪੁਲਿਸ ਦੇ ਨਾਲ ਮਿਲ ਕੇ ਖੜਾ ਹੋਣ ਦਾ ਤੇ ਨਾਲ ਨਸ਼ਿਆਂ ਦੇ ਖਾਤਮੇ ਵਾਸਤੇ ਕੰਮ ਕਰਨ ਦਾ। ਜਿਹੜੀ ਸਾਡੀ ਸਟ੍ਰੈਟਜੀ ਹੈਗੀ ਉਹ ਸਿੰਪਲ ਹੈਗੀ, ਜਿਹਦੇ ਤਿੰਨ ਸਟੈਪਸ ਹੈਗੇ। ਪਹਿਲਾ ਹੈਗਾ ਪ੍ਰੀਵੈਂਸ਼ਨ। ਜਿੱਥੇ ਬਿਲਕੁਲ ਵੀ ਨਸ਼ਾ ਨਹੀਂ ਹੈਗਾ ਜਿਹੜੇ ਪਿੰਡਾਂ 'ਚ, ਉੱਥੇ ਬੱਚਿਆਂ ਨੂੰ ਸਪੋਰਟਸ ਵਾਸਤੇ ਪ੍ਰਮੋਟ ਕਰਨਾ, ਪੋਜ਼ਿਟਿਵ ਚੈਨਲ ਉਹਨਾਂ ਨੂੰ ਐਨਰਜੀ ਨੂੰ ਦੇਣਾ ਤੇ ਜਿਹੜੇ ਵਲਨਰੇਬਲ ਗਰੁੱਪ ਹੈਗਾ 15 ਤੋਂ ਲੈ ਕੇ 30 ਸਾਲ ਤੱਕ ਦਾ, ਉਹਨੂੰ ਗਾਈਡ ਕਰਦੇ ਹੋਏ, ਮੈਂਟਰ ਕਰਦੇ ਹੋਏ ਨਸ਼ਿਆਂ ਤੋਂ ਬਚਾ ਕੇ ਰੱਖਣਾ। ਦੂਸਰਾ ਸਾਡਾ ਜਿਹੜਾ ਸਟੈਪ ਹੈਗਾ ਉਹ ਹੈਗਾ ਐਨਫੋਰਸਮੈਂਟ ਦਾ। ਜਿਹੜੇ ਲੋਕ ਵੇਚਦੇ ਹੈਗੇ ਨਸ਼ਾ, ਉਹਨਾਂ ਦੇ ਖਿਲਾਫ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨਾਂ ਨੂੰ ਕਾਨੂੰਨ ਦੀ ਸਲਾਖਾਂ ਦੇ ਪਿੱਛੇ ਲਿਜਾ ਕੇ ਸਖਤ ਤੋਂ ਸਖਤ ਸਜ਼ਾ ਦਿਲਾਉਣੀ। ਤੀਸਰਾ ਸਟੈਪ ਸਾਡਾ ਹੈਗਾ, ਜਿਹੜੇ ਬੱਚੇ ਨਸ਼ੇ ਦੇ ਐਡਿਕਟ ਹੋ ਗਏ, ਆਦੀ ਹੋ ਗਏ, ਬਟ ਵੇਚਦੇ ਨਹੀਂ ਹੈਗੇ, ਉਹ ਇਸ ਬਿਮਾਰੀ ਤੋਂ ਗ੍ਰਸਿਤ ਹੋ ਗਏ, ਉਹਨਾਂ ਨੂੰ ਵਾਪਸ ਮੁੜ ਬਹਾਲ ਕਰਨਾ, ਉਹਨਾਂ ਨੂੰ ਡੀ ਐਡਿਕਟ ਕਰਾ ਕੇ, ਰੀਹੈਬਿਲਿਟੇਟ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ। ਇਹ ਤਿੰਨਾਂ ਹੀ ਚੀਜ਼ਾਂ ਵਾਸਤੇ ਅਸੀਂ ਖਾਸ ਤੌਰ ਤੇ ਲੇਡੀਜ਼ ਦਾ, ਪਿੰਡਾਂ 'ਚ ਮਾਵਾਂ ਦਾ, ਜਿਹੜੇ ਬਹਿਣਾਂ ਹੈਗੀਆਂ ਉਹਨਾਂ ਦਾ, ਅਤੇ ਜਿਹੜੇ ਰਿਪਰੈਜ਼ੈਂਟੇਟਿਵ ਹੈਗੇ, ਜਿਹੜੇ ਪੰਚ ਸਰਪੰਚ ਵੀ ਜਿਹੜੇ ਲੇਡੀਜ਼ ਬਣੇ ਹੈਗੇ, ਉਹਨਾਂ ਦਾ ਖਾਸ ਸਹਿਯੋਗ ਅਸੀਂ ਆਹਵਾਨ ਕੀਤਾ ਹੈਗਾ ਤੇ ਉਹਨਾਂ ਨੇ ਬੜਾ ਭਰੋਸਾ, ਬੜਾ ਵੱਧ ਚੜ੍ਹ ਕੇ ਪਾਰਟਿਸਿਪੇਟ ਵੀ ਕੀਤਾ ਤੇ ਸਾਨੂੰ ਅਸ਼ੋਰ ਕੀਤਾ ਹੈਗਾ ਕਿ ਇਸ ਮੁਹਿੰਮ ਦੇ ਵਿੱਚ ਉਹ ਖਾਸ ਤੌਰ ਤੇ ਆਪਣਾ ਯੋਗਦਾਨ ਦੇਣਗੀਆਂ। ਤੇ ਮੈਨੂੰ ਉਮੀਦ ਹੈਗੀ ਕਿ ਜੇਕਰ ਸਾਰੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਨਾਲ ਜ਼ਿਲ੍ਹਾ ਪ੍ਰਸ਼ਾਸਨ, police, health department, political persons, media ਦੇ ਸਾਥੀ ਸਾਰੇ ਮਿਲ ਕੇ ਜੇਕਰ ਆਪਾਂ ਇੱਕ ਹੀ ਮੁਹਿੰਮ ਵਾਸਤੇ, ਨਸ਼ਿਆਂ ਦੇ ਖਾਤਮੇ ਵਾਸਤੇ ਜੇਕਰ ਆਪਾਂ ਐਫਰਟ ਕਰਾਂਗੇ ਤੇ ਉਸ 'ਚ ਕੋਈ ਬਹੁਤ ਹੀ ਲੰਬਾ ਟਾਈਮ ਨਹੀਂ ਲੱਗਣਾ। ਉਹ ਦਿਨ ਦੂਰ ਨਹੀਂ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਹੁਸ਼ਿਆਰਪੁਰ ਦੇ ਸਾਰੇ ਪਿੰਡ ਨਸ਼ਾ ਮੁਕਤ ਹੋ ਗਏ। Thank you.
ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਿਸ਼ਨ ਹੁਸ਼ਿਆਰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਸ਼ੁਰੂ ਕੀਤਾ ਗਿਆ, ਅੱਜ ਦੇ ਇਸ ਮਿਸ਼ਨ ਨੂੰ ਸ਼ੁਰੂ ਕਰਨ ਦੇ ਲਈ ਤਮਾਮ ਬਲਾਕਾਂ ਦੇ ਸਰਪੰਚ ਸਾਹਿਬਾਨ ਜਿਹੜੇ ਉਹਨਾਂ ਦੀ ਸ਼ਮੂਲੀਅਤ ਕਰਵਾਈ ਗਈ ਔਰ ਕਰੀਬ 350 ਦੇ ਕਰੀਬ ਸਰਪੰਚ ਸਾਹਿਬਾਨ ਆਏ। ਸੋ ਬਹੁਤ ਅੱਛਾ ਉਪਰਾਲਾ ਹੈ, ਮੈਂ ਬਹੁਤ ਵਧਾਈ ਦਿੰਦਾ। ਤੇ ਮੰਚ ਤੋਂ ਮੈਂ ਤੁਸੀਂ ਸੁਣਿਆ ਹੀ ਹੈ ਕਿ ਮੈਂ ਉਚੇਚੇ ਤੌਰ ਤੇ ਕਿਹਾ ਕਿ ਆਪਣੇ ਸਰਪੰਚ ਸਾਹਿਬਾਨ, ਜੇਕਰ ਅਸੀਂ ਇਹੀ ਕੰਮ ਕਰਨ ਲੱਗ ਜਾਈਏ ਕਿ ਆਪਾਂ ਜਿਹੜਾ ਇਹ ਨਸ਼ਾ ਜਿਹੜਾ ਪਹਿਲਾ ਮਿਸ਼ਨ ਸਰਪੰਚਾਂ ਦਾ ਇਹ ਹੋਵੇ ਕਿ ਆਪਾਂ ਨਸ਼ਾ ਜਿਹੜਾ ਉਹ ਜੜ੍ਹੋਂ ਪੱਟਣਾ ਹੈ ਔਰ ਪਿੰਡ ਦੀਆਂ ਮਹਿਲਾਵਾਂ ਨੂੰ, ਮਾਤਾਵਾਂ ਨੂੰ ਇਨਵੋਲਵ ਕਰਨਾ, ਉਹਨਾਂ ਨੂੰ ਅੱਗੇ ਉਹਨਾਂ ਦੀ ਸ਼ਮੂਲੀਅਤ ਕਰਕੇ ਆਪਾਂ ਨਸ਼ਿਆਂ ਦੀ ਜਿਹੜੀ ਲੜਾਈ ਨਸ਼ਿਆਂ ਦੇ ਖਿਲਾਫ ਜੇਕਰ ਉਹ ਪਿੰਡ ਪੱਧਰ ਤੇ ਸ਼ੁਰੂ ਕਰੀਏ ਤੇ ਮੈਂ ਸਮਝਦਾ ਕਿ ਕੋਈ ਐਸਾ ਕੰਮ ਨਹੀਂ ਜਿਹੜਾ ਆਪਾਂ ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਦੂਰ ਵੀ ਕਰ ਸਕਦੇ ਹਾਂ। ਜੇਕਰ ਪੰਜਾਬ ਉਗਰਵਾਦ ਨੂੰ ਜੜ੍ਹੋਂ ਖਤਮ ਕਰ ਸਕਦਾ ਹੈ ਤੇ ਫਿਰ ਨਸ਼ਿਆਂ ਨੂੰ ਕਿਉਂ ਨਹੀਂ ਖਤਮ ਕਰ ਸਕਦਾ? ਸੋ ਅਸੀਂ ਸਾਰੇ ਕਮਿਟਡ ਆ ਤੇ ਲੜਾਂਗੇ।
ਜੀ, ਜਿੱਦਾਂ ਪੰਚਾਇਤਾਂ ਨੂੰ ਨਾਲ ਇਨਵੋਲਵ ਕੀਤਾ, ਲੱਗਦਾ ਨਹੀਂ ਸ਼ਹਿਰਾਂ ਵਿੱਚ ਜਿਹੜੇ ਐਮਸੀ ਹੈਗੇ ਉਹਨਾਂ ਨੂੰ ਵੀ ਨਾਲ ਇਨਵੋਲਵ?
ਹਾਂ, ਨਹੀਂ, ਕਿਉਂ ਅੱਜ ਮੈਂ ਸ਼ਹਿਰਾਂ ਦੀ ਗੱਲ ਇਸ ਕਰਕੇ ਨਹੀਂ ਕੀਤੀ ਕਿਉਂਕਿ ਅੱਜ ਪਿੰਡਾਂ ਦੇ ਜਿੰਨੇ ਵੀ ਸਰਪੰਚ, ਪੰਚਾਇਤ ਮੈਂਬਰ ਸਾਹਿਬਾਨ ਜਿਹੜੇ ਇਨਵੋਲਵ ਕੀਤੇ ਸੀ, ਸੋ ਅੱਜ ਪਿੰਡਾਂ ਦੇ ਲੈਵਲ ਤੇ ਗੱਲ ਹੋਈ ਔਰ ਨੈਕਸਟ ਟਾਈਮ ਜਿਹੜਾ ਉਹ ਆਪਾਂ ਸ਼ਹਿਰ ਦੇ ਪੱਧਰ ਤੇ ਵੀ ਗੱਲ ਜ਼ਰੂਰ ਕਰਾਂਗੇ। ਜੀ, thank you.